ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਇੰਤਜ਼ਾਰ ਦੀਆਂ ਘੜੀਆਂ ਨੂੰ ਕਤੀਏ ਨਾਲ ਭੰਨਦੇ ਅਸੀਂ ਤੁਹਾਡੇ ਦਰਮਿਆਨ ਸਾਂਝੇ ਹੋ ਚੁੱਕੇ ਹਾਂ ਤੇ ਨਾਲ ਮੇਰੇ ਜੁੜੇ ਹੋਏ ਨੇ ਜਸਕਰਨ ਵੀਰ ਜੀ। ਫਿਲਹਾਲ ਤਾਂ ਕੋਈ ਬਲੌਗ ਨਹੀਂ ਹੈਗਾ ਸਾਡਾ, ਪਰ ਫਿਰ ਵੀ ਵਾਰਤਾਲਾਪ ਤੁਹਾਡੇ ਨਾਲ ਸਾਂਝੀ ਕਰ ਲਈਏ, ਕਿਉਂਕਿ ਅੱਜ ਸਾਨੂੰ ਤਿੰਨ ਲੱਕੜਾਂ ਦੀ ਜ਼ਰੂਰਤ ਪੈ ਗਈ। ਲੱਕੜਾਂ ਵੱਢ ਕੇ ਆਹ ਚੀਜ਼ ਨਾਲ ਲੈ ਕੇ ਆਉਣੀਆਂ ਨੇ, ਇਹਦੇ ਨਾਲ ਹੱਤਿਆ ਕਾਂਡ ਕਰਨਾ ਸੀ ਲੱਕੜਾਂ ਦਾ।
ਸਿਰਫ
ਤੇ ਮੇਰਾ ਨਾਲ ਪੂਰਾ ਸਾਥ ਨਿਭਾ ਰਹੇ ਨੇ ਆ ਬਾਈ ਜੀ। ਇਹ ਬਾਈ ਜੀ ਹਨ, ਇਹ ਦੋ ਚਾਰ ਵਿਚਾਰ ਸਾਂਝੇ ਕਰ ਸਕਦੇ ਹਨ। ਕਰੋ ਜੀ ਬਾਈ ਜੀ ਦੋ ਚਾਰ ਵਿਚਾਰ ਸਾਂਝੇ।
ਅਜੇ ਗੱਲ ਨਹੀਂ ਔੜ ਰਹੀ।
ਓਹੋ, ਗੱਲ ਨਹੀਂ ਆਉੜ ਰਹੀ, ਗੱਲ ਤਾਂ ਮੈਨੂੰ ਵੀ ਨਹੀਂ ਆਉੜ ਰਹੀ, ਪਰ ਤੁਹਾਨੂੰ ਦੱਸਦੀ ਹਵਾਏਂ ਬਹੁਤ ਚੱਲ ਰਹੀ ਹੈ। ਹਵਾਏਂ ਚੱਲਣ ਦੇ ਕਾਰਨ ਗੜਿਆਂ ਦੀਆਂ ਹਵਾਵਾਂ ਨੇ, ਕਿਉਂਕਿ ਤਾਂ ਹੀ ਯਾਰ ਹਣੀ ਨੇ ਕੋਟ ਪਾ ਰੱਖਿਆ। ਤੇ ਤੁਹਾਨੂੰ ਦੱਸ ਦਈਏ ਅੱਜ ਦਾ ਵਲੌਗ ਬਾਹਲੇ ਦਿਨਾਂ ਬਾਅਦ ਬਣਾਇਆ ਜਾ ਰਿਹਾ ਹੈ। ਪਤਾ ਨਹੀਂ ਕਿਉਂ ਆਜ ਮੁਝਕੋ ਕੋਈ ਗੱਲ ਨਹੀਂ ਔੜ ਰਹੀ ਹੈ, ਤੇ ਫਿਰ ਵੀ ਹਮ ਵਲੌਗ ਬਣਾਨੇ ਚੱਲ ਪੜੇ। ਤੇ ਆਹ ਦਿਸ ਗਈ ਬੇਰੀ ਨਾ ਬਾਬੇ, ਇਹਦੇ ਚ ਦੋ ਲੱਕੜਾਂ ਤੋੜਨੀਆਂ ਨੇ ਸੀ, ਦੋ, ਇੱਕ ਅੱਗੇ ਆ। ਇਹ ਪਹਿਲਾਂ ਮੈਂ ਸਰਚ ਕਰਕੇ ਵਗ ਗਿਆ ਸੀਗਾ। ਤੇ ਆਲੇ ਦਾਲੇ ਦਾ ਦ੍ਰਿਸ਼ ਬਹੁਤ ਸੋਹਣਾ ਹੈ, ਕਣਕਾਂ ਦਾ ਰੰਗ ਉੱਡਿਆ ਮੇਰਾ ਉੱਡਦਾ ਦੇਖ ਕੇ ਸਹਿਰਾ। ਤੇ ਹਾਂਜੀ, ਤੁਹਾਨੂੰ ਹੋਰ ਬਤਾ ਦਈਏ, ਤੁਹਾਨੂੰ ਪਹਿਲਾਂ ਵੱਢ ਲਈਏ ਫਿਰ ਤੁਹਾਡੇ ਨਾਲ ਵਾਰਤਾਲਾਪ ਕਰਦੇ ਹਾਂ। ਆਹ ਯੰਤਰ ਆ ਜਿਹਦੇ ਨਾਲ ਅਸੀਂ ਵੱਢਣਾ ਇਹ। ਤੇ ਤੁਹਾਨੂੰ ਲੱਕੜਾਂ ਦਾ ਵੀ ਦਰਸ਼ਨ ਕਰਾ ਦਈਏ।
ਇਹ ਨਾ ਸੌ
ਆਹ ਮਾਜੂ ਦੀਆਂ ਲੱਕੜਾਂ ਨੇ ਜਿਹੜੀਆਂ, ਇਹਨਾਂ ਨੂੰ ਵੱਢਣਾ।
ਇਹ ਨਾ ਸੌ
ਤੇ ਹਾਂਜੀ, ਦੋ ਡੰਡੇ ਤਿਆਰ ਹੋ ਗਏ ਨੇ ਸਾਡੇ ਕੋਲੇ। ਆਹ ਤੇ ਦੋ ਡੰਡੇ, ਇੱਕ ਡੰਡੇ ਦੀ ਘਾਟ ਰਹਿ ਗਈ ਬਸ, ਤਿੰਨ ਡੰਡੇ ਚਾਹੀਦੇ ਸੀਗੇ, ਇੱਕ ਡੰਡਾ ਦੀ ਘਾਟ ਰਹਿ ਗਈ। ਹਲੇ ਤਾਂ ਅਸੀਂ ਫਿਰਦੇ ਹਾਂ ਖਜ਼ਾਨਾ 'ਚ। ਆਹ ਦੇ ਆਲੇ ਦਾਲੇ ਖਜ਼ਾਨਾ ਹੀ ਖਜ਼ਾਨਾ। ਕੁੱਤਿਆਂ ਦੇ ਵਿੱਚ ਹਣੀ ਸਿੰਘ ਜੀ ਹੋਰੀ ਪਹੁੰਚ ਚੁੱਕੇ ਨੇ। ਉਹ ਮਿਲ ਗਏ ਡੰਡੇ, ਉਹ ਝਾੜੀਆਂ 'ਚ ਜਾਣਾ, ਬੇਰੀ ਤੋਂ ਡੰਡੇ ਲੈ ਕੇ ਆਉਣੇ ਨੇ। ਤੇ ਇੱਕ ਵਾਰ ਫਿਰ ਤੋਂ ਬੇਰੀ ਤੋਂ ਡੰਡਾ ਤੋੜ ਲਈਏ, ਤੁਹਾਡੇ ਨਾਲ ਮਿਲਦੇ ਆਂ। ਤੇ ਹਾਂਜੀ, ਅਸੀਂ ਐਮਾਜ਼ੋਨ ਦੇ ਜੰਗਲਾਂ 'ਚ ਪਹੁੰਚ ਚੁੱਕਿਆ। ਦੇਖ ਐਮਾਜ਼ੋਨਾਂ ਦੇ ਜੰਗਲ ਆ, ਐਮਾਜ਼ੋਨਾਂ ਦੇ ਜੰਗਲ ਨੇ ਇਹ। ਨਾਲੇ ਮਿਲ ਗਿਆ ਡੰਡਾ ਵੀ। ਆਏ ਹਾਏ, ਚੱਕੋ ਜੀ ਖਤਰੋਂ ਕੇ ਖਿਲਾੜੀ ਹਣੀ ਸਿੰਘ ਜੀ ਐਂਡ ਜਸਕਰਨ ਸਿੰਘ ਜੀ ਬੌਸ ਟੜੜੜੜਤਾ ਬੌਸ।
ਖਤਰੋਂ ਖਿਲਾੜੀ।
ਤੇ ਹਾਂਜੀ, ਐਮਾਜ਼ੋਨਾਂ ਦੇ ਜੰਗਲਾਂ ਚੋਂ ਬਾਹਰ ਹੋ ਗਏ ਹਣੀ ਸਿੰਘ ਜੀ। ਇਹ ਹਨ ਸਾਡੇ ਪਿੰਡ ਦੇ ਐਮਾਜ਼ੋਨ ਦੇ ਜੰਗਲ। ਤੇ ਸਾਨੂੰ ਮਿਲ ਗਿਆ ਡੰਡਾ। ਹੇ ਪਰਮਾਤਮਾ, ਸ਼ਕਤੀ ਦੇ ਪਰਮਾਤਮਾ, ਡੰਡਿਆਂ ਨੂੰ ਕੁੱਟਣ ਦੀ ਸ਼ਕਤੀ ਦੇ ਪਰਮਾਤਮਾ। ਤੇ ਤੁਹਾਨੂੰ ਦੱਸਦੀ ਅਸੀਂ ਬਣਾ ਲਈਏ, ਤੁਹਾਨੂੰ ਅਗਲੀ ਵੀਡੀਓ 'ਚ ਦਿਖਾਵਾਂਗੇ ਵੀ ਇਹਦਾ ਬਣਾਇਆ ਕੀ ਹੈ ਡੰਡਿਆਂ ਦਾ। ਫਿਲਹਾਲ ਤਾਂ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਵੀ ਨਾ, ਜੇ ਵਧੀਆ ਲੱਗਿਆ ਤਾਂ ਵੀ ਤੁਸੀਂ ਲਾਈਕ ਕਰ ਦਿਓ, ਜੇ ਨਾ ਲੱਗਿਆ ਤਾਂ ਤੁਸੀਂ ਸਬਸਕ੍ਰਾਈਬ ਕਰ ਦਿਓ ਬਾਈ ਬਣ ਕੇ।
ਸਬਰ ਰੱਖੋ, ਸਬਰ ਦਾ ਫਲ ਮਿੱਠਾ ਹੁੰਦਾ।
ਤੇ ਇੰਨੇ 'ਚ ਹੀ ਤੁਹਾਨੂੰ ਸ਼ਮਾ ਦੀ ਇਜਾਜ਼ਤ ਲੈਣਾ। ਜੇ ਕੋਈ ਬਲੌਗ ਬਣਾਉਂਦਾ ਮੇਰੇ ਤੋਂ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਨਾ। ਬਹੁਤ ਬਹੁਤ ਸ਼ੁਕਰੀਆ। ਚੈਨਲ ਸਬਸਕ੍ਰਾਈਬ ਕਰਨਾ ਤੇ ਬਾਈ ਜੀ ਵੀ ਕਹਿਣਗੇ ਚੈਨਲ ਸਬਸਕ੍ਰਾਈਬ ਕਰੋ,
ਹਾਂ, ਜ਼ਰੂਰ ਕਰੋ।
ਉੱਚੀ ਦੇਣੇ ਕਹੇ ਯਾਰ।
ਨਾਲੇ ਲਾਈਕ, ਨਾਲੇ ਸ਼ੇਅਰ, ਨਾਲੇ ਕਮੈਂਟ ਕਰਿਆ ਕਰੋ।
ਹਾਂ, ਕਮੈਂਟ ਕਰਨ ਵਾਲੀ ਤਾਂ ਸਾਡੇ ਵੀਡੀਓ 'ਚ ਮੈਨੂੰ ਵੀ ਪਤਾ ਲੱਛਣ ਹੀ ਨਹੀਂ ਹੁੰਦੇ, ਪਰ ਫਿਰ ਵੀ ਕਰਦਿਆ ਕਰੋ, ਕੋਈ ਦਿਲ ਦੁਲ ਭੇਜ ਦਿਆ ਕਰੋ, ਇੰਨੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲ ਜਾਂਦੀ ਆ। ਓਕੇ ਜੀ।